ਅੱਜ ਦਾ ਦਿਨ ਇਤਿਹਾਸ ਦੇ ਵਿੱਚ ਬੜੀ ਮਹਾਨਤਾ ਰੱਖਦਾ ਹੈ। ਅੱਜ ਦੇ ਦਿਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਫੌਜ ਦੇ ਜਰਨੈਲ ਸ਼ਹੀਦ ਭਾਈ ਜੇਠਾ ਜੀ ਸ਼ਹੀਦ ਹੋਏ ਸਨ। ਸ਼ਹੀਦ ਭਾਈ ਜੇਠਾ ਜੀ ਦਾ ਜਨਮ ਗਿਆਰਾਂ ਜੇਠ ਸੰਮਤ ਸੋਲਾਂ ਸੌ ਗਿਆਰਾਂ ਨੂੰ ਪਿੰਡ ਸਿੰਘਵਾਂ ਦੇ ਵਿੱਚ ਹੋਇਆ ਸੀ। ਪਿਤਾ ਦਾ ਨਾਮ ਭਾਈ ਮਾਢ ਅਤੇ ਮਾਤਾ ਦਾ ਨਾਮ ਬੀਬੀ ਕਰਮੀ ਜੀ ਸੀ। ਭਾਈ ਜੇਠਾ ਜੀ ਨੂੰ ਚੌਥੇ ਗੁਰੂ ਰਾਮਦਾਸ ਜੀ, ਪੰਜਵੇਂ Guru Arjan Dev Ji ਦੇ ਨਾਲ ਸੇਵਾ ਕਰਨ ਦਾ ਅਤੇ ਛੇਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸੈਨਾਪਤੀ ਬਣ ਕੇ ਜ਼ਬਰ ਦੇ ਖਿਲਾਫ ਜ਼ਾਲਿਮ ਦਾ ਖਾਤਮਾ ਕਰਨ ਦਾ ਮਾਣ ਹਾਸਲ ਹੈ। ਭਾਈ ਜੇਠਾ ਜੀ ਨੇ ਸੰਨ ਪੰਦਰਾਂ ਸੌ ਸਤੱਤਰ ਦੇ ਵਿੱਚ ਸਰੋਵਰ ਦੀ ਸੇਵਾ, ਪੰਦਰਾਂ ਸੌ ਅਠਾਸੀ ਦੇ ਵਿੱਚ ਹਰਮੰਦਰ ਸਾਹਿਬ ਦੀ ਸੇਵਾ ਤੋਂ ਲੈ ਕੇ ਸੋਲਾਂ ਸੌ ਛੇ ਈਸਵੀ ਤੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਰਹਿ ਕੇ ਉਨੱਤੀ ਸਾਲ ਸੇਵਾ ਕੀਤੀ। ਬਾਈ ਮਈ ਸੋਲਾਂ ਸੌ ਛੇ ਈਸਵੀ ਨੂੰ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਹੀਦੀ ਦੇਣ ਲਈ ਲਾਹੌਰ ਗਏ, ਤਦ ਭਾਈ ਜੇਠਾ ਜੀ ਵੀ ਨਾਲ ਗਏ ਸਨ। ਉਸ ਸਮੇਂ ਗੁਰੂ ਅਰਜਨ ਦੇਵ ਜੀ ਤੇ ਜੋ ਜ਼ੁਲਮ ਕੀਤਾ ਗਿਆ ਸੀ, ਉਹ ਸਾਰੇ ਦਾ ਸਾਰਾ, ਉਹ ਸਾਰੀ ਵਾਰਤਾਲਾਪ ਭਾਈ ਜੇਠਾ ਜੀ ਨੇ ਤੇ ਨਾਲ ਹੋਰ ਸਿੱਖਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜ ਕੇ ਸੁਣਾਈ ਸੀ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜ਼ਬਰ ਦਾ ਖਾਤਮਾ ਕਰਨ ਦੇ ਲਈ ਹਾੜ ਸੋਲਾਂ ਸੌ ਛੇ ਨੂੰ ਫੌਜ ਦਾ ਗਠਨ ਕੀਤਾ, ਸਿੱਖ ਫੌਜਾਂ ਦਾ ਗਠਨ ਕੀਤਾ, ਜਿਸ ਦੇ ਵਿੱਚ ਪੰਜ ਸੈਨਾਪਤੀ ਬਣਾਏ ਗਏ, ਜਿਸ ਦੇ ਵਿੱਚੋਂ ਇੱਕ ਸੈਨਾਪਤੀ ਸਨ ਭਾਈ ਜੇਠਾ ਜੀ। ਫੌਜ ਦੇ ਗਠਨ ਤੋਂ ਬਾਅਦ ਜਹਾਂਗੀਰ ਬਾਦਸ਼ਾਹ ਨੇ ਗੁਰੂ ਜੀ ਨੂੰ ਬੁਲਾਇਆ ਤਾਂ ਭਾਈ ਜੇਠਾ ਜੀ ਵੀ ਨਾਲ ਹੀ ਗਏ ਸਨ। ਮੁਗਲਾਂ ਦੇ ਖਿਲਾਫ ਪਹਿਲੀ ਜੰਗ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਲੜੀ ਗਈ ਸੀ। ਭਾਈ ਜੇਠਾ ਜੀ ਨੇ ਪਹਿਲੀ ਅਤੇ ਦੂਸਰੀ ਜੰਗ ਦੇ ਵਿੱਚ ਆਪਣੀ ਸੂਰਬੀਰਤਾ ਦੇ ਜੌਹਰ ਵਿਖਾਏ ਸਨ। ਗੁਰੂ ਜੀ ਨੇ ਤੀਸਰੀ ਜੰਗ ਲਹਿਰਾ ਮਹਾਰਾਜ ਦੀ ਧਰਤੀ ਦੇ ਉੱਤੇ ਲੜੀ। ਲੜਾਈ ਦੇ ਮੈਦਾਨ ਦੇ ਵਿੱਚ ਕਰਮ ਬੇਗ ਅਤੇ ਸ਼ਮਸ ਬੇਗ ਦੇ ਮਾਰੇ ਜਾਣ ਤੋਂ ਬਾਅਦ ਕਾਸਿਮ ਬੇਗ ਮੈਦਾਨ ਦੇ ਵਿੱਚ ਆਇਆ। ਗੁਰੂ ਜੀ ਨੇ ਭਾਈ ਜੇਠਾ ਜੀ ਨੂੰ ਪੰਜ ਸੌ ਸਿੰਘਾਂ ਦਾ ਜਥਾ ਦੇ ਕੇ ਕਾਸਿਮ ਬੇਗ ਦਾ ਮੁਕਾਬਲਾ ਕਰਨ ਲਈ ਭੇਜਿਆ। ਭਾਈ ਜੇਠਾ ਜੀ ਦੀ ਉਮਰ ਉਸ ਵੇਲੇ ਸਤੱਤਰ ਸਾਲ ਦੀ ਸੀ। ਕਾਸਿਮ ਬੇਗ ਨੇ ਕਿਹਾ, ਉਹ ਬਜ਼ੁਰਗ, ਤੂੰ ਛੋਟੀ ਜਿਹੀ ਫੌਜ ਦੇ ਨਾਲ ਆਪਣੇ ਆਪ ਨੂੰ ਨਸ਼ਟ ਕਰਨ ਲਈ ਆ ਗਿਆ ਹੈ, ਆਪਣੇ ਆਪ ਨੂੰ ਖਤਮ ਕਰਨ ਲਈ ਆ ਗਿਆ ਹੈ, ਤਾਂ ਇਸ ਉਮਰ ਦੇ ਵਿੱਚ ਜਿਹੜਾ ਤੂੰ ਮੌਜ ਕਰ, ਤੂੰ ਤਾਂ ਹਜੇ ਦੁਨੀਆ ਵੀ ਜਿਹੜੀ ਆ ਉਹ ਸਾਰੀ ਦੇਖ ਲਈ ਹੈ। ਤਾਂ ਭਾਈ ਜੇਠਾ ਜੀ ਨੇ ਜਵਾਬ ਦਿੱਤਾ ਸੀ, ਚੱਲ ਬੱਚੇ, ਮੈਂ ਤਾਂ ਜਿਹੜਾ ਜੀਵਨ ਹੈ ਉਹ ਭੋਗ ਲਿਆ ਹੈ, ਪਰ ਤੇਰੀ ਉਮਰ ਅਜੇ ਛੋਟੀ ਹੈ, ਤੂੰ ਛੋਟਾ ਹੈ, ਤੂੰ ਜਾ ਕੇ ਦੁਨੀਆ ਦਾ ਰੌਣਕ ਮੇਲਾ ਵੇਖ। ਲੜਾਈ ਸ਼ੁਰੂ ਹੋਈ। ਭਾਈ ਜੇਠਾ ਜੀ ਨੇ ਤੀਰ ਮਾਰ ਕੇ ਕਾਸਮ ਬੇਗ ਦੇ ਘੋੜੇ ਨੂੰ ਮਾਰ ਦਿੱਤਾ। ਕਾਸਮ ਬੇਗ ਦਾ ਜ਼ੋਰ ਨਾਲ ਫੜ ਕੇ ਉਸ ਦਾ ਜਿਹੜਾ ਸਿਰ ਹੈ ਉਹ ਜ਼ਮੀਨ ਦੇ ਉੱਤੇ ਮਾਰਿਆ ਤੇ ਕਾਸਮ ਬੇਗ ਉਸੇ ਥਾਂ ਮਰ ਗਿਆ। ਸੈਨਾਪਤੀ ਲੱਲਾ ਬੇਗ ਆਪਣੀ ਬਚੀ ਹੋਈ ਫੌਜ ਲੈ ਕੇ ਅੱਗੇ ਆਇਆ। ਭਾਈ ਜੇਠਾ ਜੀ ਦੁਆਰਾ ਜਿਹੜੀ ਕੀਤੀ ਗਈ ਉਸ ਜਗ੍ਹਾ ਦੀ ਬਰਬਾਦੀ ਵੇਖ ਕੇ ਲੱਲਾ ਬੇਗ ਅੱਗੇ ਆਉਂਦਾ ਹੈ ਤੇ ਲੱਲਾ ਬੇਗ ਨੇ ਬਰਛੇ ਦਾ ਵਾਰ ਭਾਈ ਜੇਠਾ ਜੀ ਵੱਲ ਕੀਤਾ, ਜਿਸ ਨੂੰ ਭਾਈ ਜੇਠਾ ਜੀ ਨੇ ਬਚਾ ਲਿਆ। ਉਸ ਵਾਰ ਤੋਂ ਬਚਾਅ ਕਰ ਲਿਆ ਤੇ ਇਸ ਤੇ ਲੱਲਾ ਬੇਗ ਨੇ ਆਪਣੀ ਤਲਵਾਰ ਖਿੱਚ ਲਈ ਤੇ ਭਾਈ ਜੇਠਾ ਜੀ ਦੇ ਉੱਤੇ ਪਹਿਲਾ ਹਮਲਾ, ਜਿਹੜਾ ਪਹਿਲਾ ਵਾਰ ਤਲਵਾਰ ਦਾ ਕੀਤਾ ਤਾਂ ਭਾਈ ਜੇਠਾ ਜੀ ਨੇ ਉਹ ਵੀ ਝੱਲਿਆ। ਅਗਲੀ ਵਾਰ ਲੱਲਾ ਬੇਗ ਕਾਮਯਾਬ ਰਿਹਾ, ਕਿਉਂਕਿ ਉਸਨੇ ਆਪਣੇ ਬਹਾਦਰ ਵਿਰੋਧੀ ਦੇ ਦੋ ਟੁਕੜੇ ਕਰ ਦਿੱਤੇ ਸਨ। ਭਾਈ ਜੇਠਾ ਜੀ ਦੇ ਜਿਹੜਾ ਭਾਈ ਜੇਠਾ ਜੀ ਦੇ ਉੱਤੇ ਵਾਰ ਹੁੰਦਾ ਹੈ ਲੱਲਾ ਬੇਗ ਦਾ, ਤੇ ਭਾਈ ਜੇਠਾ ਜੀ ਵਾਹਿਗੁਰੂ ਵਾਹਿਗੁਰੂ ਕਰਦੇ ਸ਼ਹੀਦ ਹੁੰਦੇ ਨੇ। ਭਾਈ ਜੇਠਾ ਜੀ ਨੇ ਸੋਲਾਂ ਮੱਘਰ ਸੋਲਾਂ ਸੌ ਇਕੱਤੀ ਨੂੰ ਨਥਾਣੇ ਦੀ ਢਾਬ ਤੇ ਮੁਗਲ ਫੌਜ ਦੇ ਨਾਲ ਲੋਹਾ ਲੈਂਦਿਆਂ ਸਤੱਤਰ ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ ਸੀ। ਭਾਈ ਜੇਠਾ ਜੀ ਦੇ ਨਾਲ ਇਸ ਜੰਗ ਦੇ ਵਿੱਚ ਭਾਈ ਮੰਝ ਜੀ, ਭਾਈ ਭੋਮਾ ਜੀ, ਭਾਈ ਮਿੱਤੂ ਜੀ, ਭਾਈ ਕਟਾਰੂ ਜੀ, ਭਾਈ ਭੂਰਾ ਜੀ ਆਦਿ ਸਿੱਖਾਂ ਸਮੇਤ ਬਾਰਾਂ ਸੌ ਤਿਹੱਤਰ ਸਿੱਖ ਸ਼ਹੀਦ ਹੋਏ ਸਨ। ਇਸ ਜੰਗ ਦੇ ਵਿੱਚ Guru Hargobind Sahib Ji ਲੜਾਈ ਦੇ ਮੈਦਾਨ ਦੇ ਵਿੱਚ ਘੋੜੇ ਦੇ ਉੱਤੇ ਸਵਾਰ ਹੋ ਕੇ ਪਹੁੰਚੇ। ਗੁਰੂ ਜੀ ਨੇ ਨਿਸ਼ਾਨਾ ਮਾਰ ਕੇ ਲੱਲਾ ਬੇਗ ਦਾ ਘੋੜਾ ਸੁੱਟਿਆ। ਲੱਲਾ ਬੇਗ ਨੇ ਗੁਰੂ ਜੀ ਦੇ ਉੱਤੇ ਤਲਵਾਰ ਦੇ ਨਾਲ ਕਈ ਵਾਰ ਕੀਤੇ ਜੋ ਗੁਰੂ ਸਾਹਿਬ ਨੇ ਝੱਲੇ। ਗੁਰੂ ਜੀ ਨੇ ਪੂਰੀ ਤਾਕਤ ਦੇ ਨਾਲ ਲੱਲਾ ਬੇਗ ਦੇ ਉੱਤੇ ਇੱਕ ਅਜਿਹਾ ਵਾਰ ਕੀਤਾ ਕਿ ਉਸ ਦਾ ਵੀ ਜਿਹੜਾ ਸਿਰ ਹੈ ਉਹ ਧੜ ਦੇ ਨਾਲੋਂ ਅਲੱਗ ਹੋ ਗਿਆ। ਇਹ ਲੜਾਈ ਮੁਗਲ ਫੌਜ ਦਾ ਖਾਤਮਾ ਕਰਕੇ ਖਤਮ ਹੋਈ। ਲੜਾਈ ਦੇ ਮੈਦਾਨ ਨੂੰ ਗੁਰੂ ਜੀ ਨੇ ਇੱਕ ਯਾਤਰਾ ਦਾ ਸਥਾਨ ਬਣਾ ਦਿੱਤਾ। ਹੁਣ ਇਸ ਪਾਵਨ ਸਥਾਨ ਨੂੰ ਗੁਰੂਸਰ ਵੀ ਕਿਹਾ ਜਾਂਦਾ ਹੈ। ਇਹ ਯੁੱਧ ਹੋਇਆ ਕਿਉਂ ਸੀ, ਇਸ ਦੇ ਉੱਤੇ ਵੀ ਝਾਤ ਮਾਰਦੇ ਹਾਂ। ਜਦੋਂ ਕਾਬਲ ਦੀਆਂ ਸੰਗਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਲਈ ਘੋੜੇ ਲੈ ਕੇ ਆ ਰਹੀਆਂ ਸਨ ਤਾਂ ਮੁਗਲਾਂ ਨੇ ਇਹ ਘੋੜੇ ਖੋਹ ਲਏ। ਘੋੜੇ ਜਿਨ੍ਹਾਂ ਦਾ ਜ਼ਿਕਰ ਆਉਂਦਾ ਹੈ ਗੁਲਬਾਗ ਤੇ ਦਿਲਬਾਗ। ਘੋੜੇ ਦਿਲਬਾਗ ਅਤੇ ਗੁਲਬਾਗ ਨੂੰ ਬਾਬਾ ਬਿਧੀ ਚੰਦ ਛੀਨਾ ਜੀ ਨੇ ਗੁਰੂ ਸਾਹਿਬ ਦੇ ਹੁਕਮ ਤੋਂ ਬਾਅਦ ਵਾਪਸ ਲਿਆਂਦਾ। ਇਸ ਕੰਮ ਦੇ ਵਿੱਚ ਮੁਗਲਾਂ ਨੇ ਆਪਣੀ ਹੇਠੀ ਸਮਝੀ। ਫਿਰ ਸ਼ਾਹਜਹਾਨ ਨੇ ਕਾਸਮ ਬੇਗ ਤੇ ਲੱਲਾ ਬੇਗ ਦੀ ਕਮਾਂਡ ਦੇ ਹੇਠ ਪੈਂਤੀ ਹਜ਼ਾਰ ਫੌਜ ਭੇਜੀ ਸੀ। ਕਾਸਮ ਬੇਗ ਤਾਂ ਭਾਈ ਜੇਠਾ ਜੀ ਹੱਥੋਂ ਮਾਰਿਆ ਗਿਆ ਤੇ ਬਾਅਦ ਵਿੱਚ ਲੱਲਾ ਬੇਗ ਨਾਲ ਮੁਕਾਬਲਾ ਕਰਦਿਆਂ ਭਾਈ ਜੇਠਾ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਅੱਜ ਉਸ ਮਹਾਨ ਸੂਰਮੇ ਦਾ ਸ਼ਹੀਦੀ ਦਿਹਾੜਾ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਫੌਜ ਦੇ ਜਰਨੈਲ ਭਾਈ ਜੇਠਾ ਜੀ ਦੀ ਸ਼ਹੀਦੀ ਦਿਹਾੜੇ ਮੌਕੇ ਅਸੀਂ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼, ਹੋਰ ਸਾਖੀਆਂ ਸੁਣਨ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift T V.